ਅੱਗੇ ਵਧਦੇ ਹਾਂ, ਨਜਾਇਜ਼ ਮਾਈਨਿੰਗ ਦੇ ਖਿਲਾਫ ਐਨਫੋਰਸਮੈਂਟ ਡਾਇਰੈਕਟੋਰੇਟ ਦਾ ਵੱਡਾ ਐਕਸ਼ਨ, 13 ਵੱਖ-ਵੱਖ ਥਾਵਾਂ ਤੇ ਰੇਡ ਕੀਤੀ ਜਾ ਰਹੀ ਹੈ। ਰੂਪਨਗਰ ਨਜ਼ਦੀਕ ਵੱਖ-ਵੱਖ ਥਾਵਾਂ ਤੇ ਜਿੱਥੇ ਛਾਪੇਮਾਰੀ ਦਾ ਸਿਲਸਿਲਾ ਨਿਰੰਤਰ ਚੱਲ ਰਿਹਾ, ਤਾਂ ਉੱਥੇ ਹੀ ਹੁਣ ਤੱਕ ਜਾਣਕਾਰੀ ਮੁਤਾਬਕ 3 ਕਰੋੜ ਰੁਪਇਆ ਬਰਾਮਦ ਹੋ ਚੁੱਕਿਆ ਹੈ। ਸੋ ਅਗਲੇਰੀ ਤਫਤੀਸ਼ ਜਿਹੜੀ ਹੈ ਉਹ ਚੱਲ ਰਹੀ ਹੈ। ਈਡੀ ਨੇ ਮਾਈਨਿੰਗ ਮਾਫੀਆ ਨਸੀਬ ਚੰਦ ਦੀਆਂ 13 ਵੱਖ-ਵੱਖ ਥਾਵਾਂ ਤੇ ਜਿੱਥੇ ਛਾਪੇਮਾਰੀ ਲਗਾਤਾਰ ਕੀਤੀ ਜਾ ਰਹੀ ਹੈ, ਤਾਂ ਉੱਥੇ ਹੀ ਹੁਣ ਤੱਕ 3 ਕਰੋੜ ਰੁਪਇਆ ਬਰਾਮਦ ਹੋ ਚੁੱਕਿਆ ਹੈ। ਤਾਂ 13 ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਐਨਫੋਰਸਮੈਂਟ ਡਾਇਰੈਕਟੋਰੇਟ ਦੀ, ਵੱਡਾ ਐਕਸ਼ਨ ਨਜਾਇਜ਼ ਮਾਈਨਿੰਗ ਦੇ ਖਿਲਾਫ। ਤਾਂ ਤਾਜ਼ਾ ਅਪਡੇਟ ਲੈ ਲੈਣਾ, ਮੇਰੇ ਨਾਲ ਮੇਰੇ ਸਹਿਯੋਗੀ ਰੋਹਿਤ ਬੰਸਲ ਲਾਈਵ ਜੁੜੇ ਨੇ। ਰੋਹਿਤ, ਤਾਜ਼ਾ ਅਪਡੇਟ ਕੀ ਹੈ? ਐਨਫੋਰਸਮੈਂਟ ਡਾਇਰੈਕਟੋਰੇਟ ਨੇ ਜੋ ਵੱਡਾ ਐਕਸ਼ਨ ਕੀਤਾ ਹੈ।
ਬਿਲਕੁਲ ਗੁਰਪ੍ਰੀਤ, ਜੇਕਰ ਗੱਲ ਕੀਤੀ ਜਾਵੇ ਤਾਂ ਈਡੀ ਦੇ ਵੱਲੋਂ ਇੱਕ ਵੱਡੀ ਕਾਰਵਾਈ ਹੈ ਜਿਹੜੀ ਉਹ ਮਾਈਨਿੰਗ ਮਾਫੀਆ ਦੇ ਉੱਪਰ ਕੀਤੀ ਗਈ ਹੈ। ਪੰਜਾਬ ਦੇ ਰੋਪੜ ਜ਼ਿਲ੍ਹੇ ਦੇ ਅੰਦਰ 13 ਦੇ ਕਰੀਬ ਜਿਹੜੀਆਂ ਟੀਮਾਂ ਨੇ, ਉਹਨਾਂ ਨੇ ਅਲੱਗ-ਅਲੱਗ ਜਗ੍ਹਾ ਤੇ ਛਾਪੇਮਾਰੀ ਕੀਤੀ ਹੈ। ਜਲੰਧਰ ਈਡੀ ਆਫਿਸ ਦੇ ਵੱਲੋਂ ਇਹ ਰੇਡ ਕੀਤੀ ਜਾ ਰਹੀ ਹੈ, ਪਰ ਈਡੀ ਦੇ ਵੱਲੋਂ ਜਿਹੜੀ ਇਹ ਰੇਡ ਕੀਤੀ ਜਾ ਰਹੀ ਹੈ, ਦੋ ਕੰਸਰਨ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਜੁੜਦੇ ਨੇ। ਪਹਿਲਾ ਹੈ ਸ਼੍ਰੀ ਰਾਮ ਕ੍ਰੈਸ਼ਰ ਔਰ ਦੂਸਰਾ ਹੈ ਜਿਹੜਾ ਉਹ ਹੈ ਈਡੀ ਦੇ ਵੱਲੋਂ ਜਿਹੜੀ ਅਟੈਚ ਕੀਤੀ ਗਈ ਜਗਦੀਸ਼ ਭੋਲਾ ਦੀ ਜ਼ਮੀਨ। ਉਸ ਜਗ੍ਹਾ ਦੇ ਉੱਪਰ ਮਾਈਨਿੰਗ ਹੋ ਕੇ ਸਟੋਨ ਕ੍ਰੈਸ਼ਰਾਂ ਦੇ ਨਾਲ ਜਿਹੜਾ ਉਹ ਤਾਰ ਪੂਰੀ ਜੁੜਦੀ ਹੈ। ਜਿਸ ਜਗ੍ਹਾ ਦੇ ਉੱਪਰ ਇਸ ਵਕਤ ਮੈਂ ਖੜਾ ਹੋਇਆਗਾ, ਮੇਰੇ ਪਿੱਛੇ ਤੁਸੀਂ ਆਹ ਤਸਵੀਰ ਦੇਖ ਰਹੇ ਹੋਵੋਗੇ, ਜਿਸ ਜਗ੍ਹਾ ਦੇ ਉੱਪਰ ਤੁਹਾਨੂੰ ਇਹ ਘਾਹ ਫੂਸ ਗ੍ਰੀਨਰੀ ਨਜ਼ਰ ਆ ਰਹੀ ਹੈ, ਇਹ ਉਹੀ ਜ਼ਮੀਨ ਹੈ, ਜਗਦੀਸ਼ ਭੋਲਾ ਦੀ ਜ਼ਮੀਨ, ਜਿਸ ਜਗ੍ਹਾ ਦੇ ਉੱਪਰ ਕਹਿ ਲਈਏ ਕਿ ਜਿਹੜੀ ਰੇਡ ਹੈਗੀ ਉਹ ਇਸ ਜਗ੍ਹਾ ਨੂੰ ਲੈ ਕੇ ਕੀਤੀ ਹੈ। ਤੁਸੀਂ ਦੇਖੋਗੇ ਕਿ ਜਿਹੜੇ ਖੱਡੇ ਨੇਗੇ ਉਹ ਇਸ ਜਗ੍ਹਾ ਦੇ ਉੱਪਰ ਬਣੇ ਹੋਏ ਨੇ ਔਰ ਪਿੱਛੇ ਕੈਮਰੇ ਦੀ ਨਜ਼ਰ ਦੇ ਨਾਲ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਤਾਂ ਤੁਹਾਨੂੰ ਬਿਲਕੁਲ ਪਿੱਛੇ ਇੱਕ ਬਲੂ ਰੰਗ ਦੇ ਜਿਹੜਾ ਢਾਂਚਾ ਹੈਗਾ ਉਹ ਨਜ਼ਰ ਆ ਰਿਹਾ ਹੈਗਾ। ਇਹ ਹੈ ਸਤਲੁਜ ਕ੍ਰੈਸ਼ਰ। ਸਤਲੁਜ ਕ੍ਰੈਸ਼ਰ ਇਸ ਏਰੀਏ ਦਾ ਸਭ ਤੋਂ ਜਿਹੜਾ ਵੱਡਾ ਕ੍ਰੈਸ਼ਰ ਹੈਗਾ ਉਹ ਮੰਨਿਆ ਜਾਂਦਾ ਹੈਗਾ ਔਰ ਉਸ ਦੇ ਬਿਲਕੁਲ ਵਿਚਾਲੇ ਲੱਗਦੀ ਹੈਗੀ ਜਗਦੀਸ਼ ਭੋਲਾ ਦੀ ਜ਼ਮੀਨ। ਔਰ ਜਿਸ ਜਗ੍ਹਾ ਦੇ ਉੱਪਰ ਮੈਂ ਖੜਾ ਹੋਇਆਗਾ, ਇਸ ਪਾਸੇ ਤੁਹਾਨੂੰ ਇੱਕ ਗੇਟ ਨਜ਼ਰ ਆ ਰਿਹਾ ਹੋਏਗਾ, ਤਾਂ ਇਹ ਹੈ ਸ਼੍ਰੀ ਰਾਮ ਕ੍ਰੈਸ਼ਰ। ਸ਼੍ਰੀ ਰਾਮ ਕ੍ਰੈਸ਼ਰ ਉਹ ਕ੍ਰੈਸ਼ਰ ਜਿਸ ਨੂੰ ਨਸੀਬ ਚੰਦ ਦੇ ਵੱਲੋਂ ਆਪਰੇਟ ਕੀਤਾ ਜਾਂਦਾ ਸੀਗਾ। ਨਸੀਬ ਚੰਦ ਦੀ ਜਿਹੜੀ ਪੂਰੀ ਟੀਮ ਹੈ ਉਹ ਇਸ ਨੂੰ ਆਪਰੇਟ ਕਰਦੀ ਹੈ ਔਰ ਇਹੀ ਉਹ ਕ੍ਰੈਸ਼ਰ ਹੈ ਜਿਸ ਨੂੰ ਲੈ ਕੇ ਈਡੀ ਦੇ ਵੱਲੋਂ ਇਸ ਵਕਤ ਰੇਡ ਹੈ ਜਿਹੜੀ ਉਹ 13 ਲੋਕੇਸ਼ਨਾਂ ਦੇ ਉੱਪਰ ਅਲੱਗ-ਅਲੱਗ ਚੱਲ ਰਹੀ ਹੈ। ਤਾਂ ਤੁਸੀਂ ਦੇਖੋਗੇ ਕਿ ਕਿੱਡਾ ਵੱਡਾ ਪਲਾਂਟ ਹੈ ਜਿਹੜਾ ਤੁਹਾਨੂੰ ਉਹ ਨਜ਼ਰ ਆਏਗਾ, ਕਿੰਨਾ ਜ਼ਿਆਦਾ ਜਿਹੜਾ ਮਾਲ ਤੁਹਾਨੂੰ ਸਾਈਡਾਂ ਤੇ ਨਜ਼ਰ ਆ ਰਿਹਾ ਹੈਗਾ। ਜਿਹੜੇ ਪੱਥਰ ਹੁੰਦੇ ਨੇਗੇ, ਪੱਥਰ ਨੂੰ ਤੋੜ ਕੇ ਜਿਹੜੀ ਆਪਾਂ ਪਿੰਡਾਂ ਦੇ ਵਿੱਚ ਬਜਰੀ ਦਾ ਇਸਤੇਮਾਲ ਕਰਦੇ ਹੈਗੇ ਘਰਾਂ ਦੇ ਨਿਰਮਾਣ ਦੇ ਲਈ, ਉਹ ਬਜਰੀ ਦੇ ਢੇਰ ਤੁਹਾਨੂੰ ਇਸ ਜਗ੍ਹਾ ਤੇ ਨਜ਼ਰ ਆਉਣਗੇ। ਬਰੇਤੀ ਜਿਹੜਾ ਇਸਤੇਮਾਲ ਕੀਤਾ ਜਾਂਦਾ ਹੈਗਾ, ਬਹੁਤ ਜਗ੍ਹਾ ਦੇ ਉੱਪਰ ਰੇਤਾ ਕਹਿ ਦਿੱਤਾ ਜਾਂਦਾ ਹੈਗਾ ਜਾਂ ਬਰੇਤੀ ਕਿਹਾ ਜਾਂਦਾ ਹੈਗਾ, ਉਸ ਦਾ ਜਿਹੜਾ ਇਸਤੇਮਾਲ ਹੈਗਾ ਪਹਾੜਾਂ ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਪਰ ਸੁਧਾਈ ਦਾ ਕੰਮ ਹੈਗਾ, ਪੱਥਰਾਂ ਨੂੰ, ਵੱਡੇ ਪੱਥਰਾਂ ਨੂੰ ਤੋੜ ਕੇ ਛੋਟੇ ਪੱਥਰ ਬਣਾਉਣਾ ਔਰ ਉਸ ਤੋਂ ਬਾਅਦ ਉਹਨਾਂ ਦੇ ਉੱਪਰੋਂ ਜਿਹੜੀ ਬਰੇਤੀ ਤਿਆਰ ਕਰਨਾ, ਸੜਕਾਂ ਦੇ ਲਈ ਜਿਹੜੇ ਪੱਥਰ ਇਸਤੇਮਾਲ ਹੁੰਦੇ ਨੇ ਉਹ ਸਾਈਜ਼ ਦੇ ਪੱਥਰ ਤਿਆਰ ਕਰਨੇ, ਇਹਨਾਂ ਕ੍ਰੈਸ਼ਰਾਂ ਦੇ ਵਿੱਚੋਂ ਤਮਾਮ ਜਿਹੜਾ ਕੰਮ ਹੈਗਾ ਉਹ ਕੀਤਾ ਜਾਂਦਾ ਹੈਗਾ। ਔਰ ਬਿਲਕੁਲ ਕਿਨਾਰੇ ਦੇ ਉੱਪਰ ਤੁਸੀਂ ਦੇਖੋਗੇ ਤਾਂ ਇਹ ਨਦੀਆਂ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਜਿਹੜੀ ਸਤਲੁਜ ਨਦੀ ਹੈਗੀ ਉਹਦੀ ਤਸਵੀਰ ਤੁਹਾਨੂੰ ਇਸ ਜਗ੍ਹਾ ਦੇ ਉੱਪਰ ਇਹ ਨਦੀ ਆ ਰਹੀ ਹੈਗੀ ਕਿ ਜਿਹੜਾ ਪਾਣੀ ਆ, ਪਾਣੀ ਦੇ ਵਹਾਅ ਨੂੰ ਕਿਸ ਤਰੀਕੇ ਦੇ ਨਾਲ ਮੋਲਡ ਕੀਤਾ ਜਾਂਦਾ ਹੈਗਾ।
ਪੂਰੇ ਦੇ ਪੂਰਾ ਏਰੀਆ ਤੁਸੀਂ ਦੇਖੋਗੇ ਤਾਂ ਜਿਹੜਾ ਮਾਈਨਿੰਗ ਦੇ ਨਾਲ ਇਸ ਜਗ੍ਹਾ ਦੇ ਉੱਪਰ ਪੱਟਿਆ ਹੋਇਆ ਹੈਗਾ, ਪੱਥਰ ਤੁਹਾਨੂੰ ਇੱਥੇ ਡਿੱਗੇ ਹੋਏ ਨਜ਼ਰ ਆਉਣਗੇ। ਔਰ ਇਸੇ ਧਰਤੀ ਦੇ ਵਿੱਚੋਂ ਹੀ ਜਿਹੜੀ ਮਾਈਨਿੰਗ ਕਰਨ ਤੋਂ ਬਾਅਦ ਪੱਥਰ ਕੱਢੇ ਜਾਂਦੇ ਨੇ, ਇਸੇ ਧਰਤੀ ਦੇ ਵਿੱਚੋਂ ਹੀ ਮਾਈਨਿੰਗ ਕਰਨ ਤੋਂ ਬਾਅਦ ਰੇਤਾ ਜਾਂ ਜਿਹੜੀ ਬਜਰੀ ਆਪਾਂ ਕਹਿ ਦਿੰਦੇ ਹੈਗੇ ਉਹ ਕੱਢੀ ਜਾਂਦੀ ਹੈਗੀ। ਔਰ ਉਸੇ ਚੀਜ਼ ਨੂੰ ਲੈ ਕੇ ਜਗਦੀਸ਼ ਭੋਲਾ, ਜਿਨ੍ਹਾਂ ਦੇ ਉੱਪਰ ਨਸ਼ੇ ਦਾ ਇੱਕ ਕੇਸ ਪੈਂਦਾ ਹੈਗਾ, ਨਸ਼ੇ ਦੇ ਕੇਸ ਦੇ ਵਿੱਚ ਮਾਮਲੇ ਦੇ ਵਿੱਚ PMLA ਤਹਿਤ ਜਿਹੜੀ ਪੂਰੀ ਕਾਰਵਾਈ ਹੈ ਉਹ ਹੁੰਦੀ ਹੈਗੀ। ਔਰ ਇਹ ਜਿਹੜੀ ਜ਼ਮੀਨ ਹੈਗੀ ਇਸ ਨਦੀਆਂ ਦੇ ਬਿਲਕੁਲ ਨਾਲ ਲੱਗਦੀ ਜਗਦੀਸ਼ ਭੋਲਾ ਦੀ ਜ਼ਮੀਨ, ਉਸ ਨੂੰ ਇਸ ਮਾਮਲੇ ਦੇ ਵਿੱਚ ਅਟੈਚ ਕਰ ਲਿਆ ਜਾਂਦਾ ਹੈਗਾ। ਤਾਂ ਇਹ ਜਿਹੜੀ ਜ਼ਮੀਨਾਂ ਤੁਸੀਂ ਦੇਖ ਰਹੇ ਹੋਗੇ, ਇਹ ਜਗਦੀਸ਼ ਭੋਲੇ ਦੀਆਂ ਜ਼ਮੀਨਾਂ ਨੇਗੀਆਂ ਔਰ ਇਹਨਾਂ ਦੇ ਉੱਪਰ ਹੀ ਜਿਹੜੀ ਮਾਈਨਿੰਗ ਹੈਗੀ ਉਹ ਚੱਲ ਰਹੀ ਸੀ। ਇੱਕ ਪਾਸੇ ਜਿੱਥੇ ED ਨੇ ਜ਼ਮੀਨ ਅਟੈਚ ਕੀਤੀ ਹੋਈ ਸੀ ਔਰ ਜਿਹੜੀ ਵੀ ਜ਼ਮੀਨ ਅਟੈਚ ਕੀਤੀ ਜਾਂਦੀ ਹੈਗੀ ED ਦੇ ਵੱਲੋਂ, ਉਸ ਦਾ ਅਧਿਕਾਰ ਜਾਂ ਕਹਿ ਲਈਏ ਕਿ ਦੇਖ ਰੇਖ ਦਾ ਕੰਮ ਹੁੰਦਾ ਜ਼ਿਲ੍ਹੇ ਦੇ DC ਦਾ, ਔਰ ਜ਼ਿਲ੍ਹੇ ਦਾ DC under ਆਉਂਦਾ ਹੈਗਾ ਸਿੱਧੇ ਤੌਰ ਤੇ ਸਰਕਾਰ ਦੇ ਅੰਡਰ, ਸੂਬੇ ਦੀ ਸਰਕਾਰ ਦੇ ਅੰਡਰ ਜਿਹੜਾ ਕੰਮ ਹੈਗਾ ਉਹ DC ਨੇ ਕਰਨਾ ਹੁੰਦਾ ਹੈਗਾ। ਔਰ ਜੇਕਰ ਇਸ ਜਗ੍ਹਾ ਤੇ ਮਾਈਨਿੰਗ ਹੋ ਰਹੀ ਹੈ ਤਾਂ DC ਨੇ ਇਸ ਚੀਜ਼ ਦੇ ਧਿਆਨ ਕਿਉਂ ਨਹੀਂ ਦਿੱਤਾ? ਔਰ ਤੁਸੀਂ ਦੇਖੋਗੇ ਕਿ ਇੱਕ ਕ੍ਰੈਸ਼ਰ ਇਸ ਸਾਈਡ ਹੈ, ਵਿਚਾਲੇ ਏਰੀਏ ਦੇ ਵਿੱਚ ਜਿਹੜੀ ਮਾਈਨਿੰਗ ਵਾਲੀ ਜ਼ਮੀਨ ਆ, ਔਰ ਬਿਲਕੁਲ ਪਿੱਛੇ ਇੱਕ ਹੋਰ ਕ੍ਰੈਸ਼ਰ ਹੈ। ਤਾਂ ਦੋ ਕ੍ਰੈਸ਼ਰਾਂ ਦੇ ਵਿਚਕਾਰ ਜਗਦੀਸ਼ ਭੋਲਾ ਦੀ ਜ਼ਮੀਨ ਹੈ ਔਰ ਦੋਨੋਂ ਜਗ੍ਹਾ ਦੇ ਉੱਪਰ ਜਿਹੜੀ ਲਗਾਤਾਰ ਮਾਈਨਿੰਗ ਸੀਗੀ ਉਹ ਹੋ ਰਹੀ ਸੀ ਇਹਨਾਂ ਸਟੋਨ ਕ੍ਰੈਸ਼ਰਾਂ ਦੇ ਵਿੱਚ।
ਅੱਛਾ, ਖਾਸ ਤੌਰ ਤੇ ਰੋਹਿਤ, ਨਸੀਬ ਚੰਦ ਦਾ ਜਿਹੜਾ ਇਹ ਜ਼ਿਕਰ ਹੋ ਰਿਹਾ ਹੈ ਤਾਂ ਕੰਟੈਕਟਸ ਪਤਾ ਲੱਗਣ ਦੀ ਜਿਹੜੀ ਹੈ ਉਹ ਤਸਵੀਰ ਮਿਲ ਰਹੀ ਹੈ। ਐਨਫੋਰਸਮੈਂਟ ਡਾਇਰੈਕਟੋਰੇਟ ਉਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕਿਸ ਦੇ ਨਾਲ ਕੰਟੈਕਟਸ ਨੇ ਨਸੀਬ ਚੰਦ ਦੇ।
ਦੇਖੋ, ਸਿੱਧੇ ਤੌਰ ਤੇ ਨਸੀਬ ਚੰਦ ਦਾ ਜ਼ਿਕਰ ਕੀਤਾ ਜਾਵੇ ਤਾਂ ਪੁਰਾਣੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ ਨਸੀਬ ਚੰਦ ਲਗਾਤਾਰ ਸਟੋਨ ਕ੍ਰੈਸ਼ਰ ਦੇ ਕੰਮ ਦੇ ਵਿੱਚ ਕੰਮ ਕਰਦਾ ਆ ਰਿਹਾ ਹੈਗਾ। ਅਜਿਹੇ ਦੇ ਵਿੱਚ ਇਸ ਚੀਜ਼ ਤੋਂ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਸਰਕਾਰ ਜਿਹਦੀ ਮਰਜ਼ੀ ਹੋਵੇ ਨਸੀਬ ਚੰਦ ਦੀ ਤੂਤੀ ਬੋਲਦੀ ਰਹੀ ਆ। ਔਰ ਸਿੱਧੇ ਤੌਰ ਤੇ ਤੂਤੀ ਇਸੇ ਕਰਕੇ ਬੋਲਦੀ ਹੁੰਦੀ ਹੈ ਕਿ ਤੁਸੀਂ ਜਿਹੜਾ ਚੜਾਵਾ ਹੈਗਾ ਉਹ ਸਥਾਨਕ ਪ੍ਰਸ਼ਾਸਨ ਨੂੰ ਚਾਹੇ ਤੁਸੀਂ ਸਰਕਾਰਾਂ ਨੂੰ ਭੇਜ ਦਿਓ, ਕਿਉਂਕਿ ਜੇਕਰ ਕੋਈ ਪੈਸਾ ਨਹੀਂ ਜਾ ਰਿਹਾ, ਜੇ ਤੁਸੀਂ 1 ਰੁਪਏ ਦੇ ਰਵਾਦਾਰ ਨਹੀਂ ਹੋ, ਤਾਂ ਕਿਉਂ ED ਦੀ ਕਾਰਵਾਈ ਤੋਂ ਪਹਿਲਾਂ ਸਟੇਟ ਗਵਰਨਮੈਂਟ ਦੀ ਕਾਰਵਾਈ ਨਹੀਂ ਹੋ ਸਕੀ? ਕਿਉਂ ਸਥਾਨਕ ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਨਹੀਂ ਹੋ ਸਕੀ? ਕਿਉਂ ਜਿਹੜੇ ਕੇਸ ਨੇ ਉਹ ਦਰਜ ਕਰਕੇ ਕੇਵਲ ਛੱਡ ਦਿੱਤੇ ਜਾਂਦੇ ਨੇ? ਕਿਉਂ ਜਿਹੜੇ ਕੇਸ ਨੇ ਕੇਵਲ ਵਰਕਰਾਂ ਤੇ ਦਰਜ ਕਰਕੇ ਛੱਡ ਦਿੱਤੇ ਜਾਂਦੇ ਨੇ? ਕਿਉਂ ਇਹਨਾਂ ਮਾਮਲਿਆਂ ਦੇ ਵਿੱਚ ਚਾਰਜ ਸ਼ੀਟ ਦਾਇਰ ਨਹੀਂ ਹੋ ਪਾਉਂਦੀਆਂ? ਕਿਉਂ ਇਹਨਾਂ ਮਾਮਲਿਆਂ ਦੇ ਵਿੱਚ ਕਹਿ ਲਈਏ ਕਿ ਕੋਈ ਸਜ਼ਾ ਜਿਹੜੀ ਇਸ ਕੋਰਟ ਤੱਕ ਪਹੁੰਚਾਉਣ ਦਾ ਕੰਮ ਹੁੰਦਾ ਉਹ ਨਹੀਂ ਹੋ ਪਾਉਂਦੀਆਂ? ਸਿੱਧੇ ਤੌਰ ਤੇ ਕਾਰਨ ਇਹੀ ਹੁੰਦੇ ਆ ਕਿ ਜਿਹੜੀ ਇੱਕ ਮਿਲੀ ਭੁਗਤ ਦੇ ਨਾਲ ਪੰਜਾਬ ਦੇ ਅੰਦਰ ਮਾਈਨਿੰਗ ਚੱਲਦੀ ਰਹਿੰਦੀ ਹੈਗੀ ਔਰ ਇਸ ਮਿਲੀ ਭੁਗਤ ਦੇ ਵਿੱਚ ਬਹੁਤ ਸਾਰੇ ਲੋਕ ਸ਼ਾਮਿਲ ਨੇ। ਉਹਨਾਂ ਦੇ ਵਿੱਚੋਂ ਇੱਕ ਨਾਮ ਨਸੀਬ ਚੰਦ ਦਾ ਵੀ ਲੈ ਲਈਏ ਤਾਂ ਕੋਈ ਗੁਰੇਜ਼ ਨਹੀਂ ਹੋਏਗਾ। ਤਾਂ ਤੁਸੀਂ ਪਿੱਛੇ ਦੇਖੋਗੇ ਕਿ ਐਡਾ ਵੱਡਾ ਜਿਹੜਾ ਢਾਂਚਾ ਹੈਗਾ। ਮੈਂ ਇਸ ਪਾਸੇ ਦੀ ਤਸਵੀਰ ਇੱਕ ਵਾਰੀ ਕੈਮਰਾਮੈਨ ਪ੍ਰਮੋਦ ਨੂੰ ਕਹੂੰਗਾ ਕਿ ਪ੍ਰਮੋਦ ਜੀ ਇੱਕ ਵਾਰੀ ਕ੍ਰੈਸ਼ਰ ਦੀ ਤਸਵੀਰ ਜ਼ਰੂਰ ਜ਼ਰੂਰ ਦਿਖਾ ਦਿਓ। ਗੁਰਪ੍ਰੀਤ, ਤੁਸੀਂ ਇਹ ਦੇਖੋ ਕਿ ਇੰਨਾ ਵੱਡਾ ਢਾਂਚਾ ਕਿਸੇ ਜਗ੍ਹਾ ਦੇ ਉੱਪਰ ਲਗਾਇਆ ਜਾਣਾ ਹੋਵੇ, ਕੋਈ ਇੱਕ ਦਿਨ 'ਚ ਤੇ ਢਾਂਚਾ ਲੱਗ ਨਹੀਂ ਜਾਂਦਾ ਔਰ ਇੱਕ ਦਿਨ ਨਹੀਂ ਬਲਕਿ ਮਹੀਨਿਆਂ ਦਾ ਸਮਾਂ ਇਸ ਢਾਂਚੇ ਨੂੰ ਲਗਾਉਣ ਦੇ ਲਈ ਚਾਹੀਦਾ ਹੋਏਗਾ। ਔਰ ਇਹ ਢਾਂਚਾ ਲਗਾਉਣ ਤੋਂ ਬਾਅਦ ਤੁਸੀਂ ਦੇਖੋਗੇ ਤਾਂ ਤੁਹਾਨੂੰ ਨਜ਼ਰ ਆਏਗਾ ਕਿ ਕਿੰਨਾ ਟਾਈਮ ਹੈ ਜਿਹੜਾ ਇਸ ਨੂੰ ਆਪਰੇਟ ਕਰਨ ਦੇ ਲਈ ਜਦੋਂ ਚੱਲਦਾ ਹੋਏਗਾ, ਕਿੰਨਾ ਸ਼ੋਰ, ਕਿੰਨਾ ਖੜਕਾ ਹੈਗਾ ਜਿਹੜਾ ਉਹ ਇਸ ਕ੍ਰੈਸ਼ਰ ਦਾ ਹੁੰਦਾ ਹੋਏਗਾ। ਕਿਉਂ ਇਹ ਇਸ ਚੀਜ਼ ਦੇ ਉੱਪਰ ਜਿਹੜਾ ਪ੍ਰਸ਼ਾਸਨ ਹੈ ਉਹ ਧਿਆਨ ਨਹੀਂ ਦੇ ਪਾਉਂਦਾ ਹੈਗਾ?
ਬਿਲਕੁਲ
ਕਿਉਂ ਇਹਨਾਂ ਕ੍ਰੈਸ਼ਰਾਂ ਨੂੰ ਦਿਨ ਰਾਤ ਜਦੋਂ ਇਹ ਚੱਲਦੇ ਨੇ ਉਸ ਸਮੇਂ ਧਿਆਨ ਨਹੀਂ ਦੇ ਪਾਉਂਦਾ?
ਬਿਲਕੁਲ ਰੋਹਿਤ, ਇਹ ਕਿਸੇ ਇੱਕ ਦਿਨ ਦੇ ਵਿੱਚ ਕੇ ਜਿਹੜਾ ਐਡਾ ਤਾਮਝਾਮ ਨਹੀਂ ਖੜਾ ਕੀਤਾ ਜਾ ਸਕਦਾ।
ਸੋ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਵਿੱਚ ਖੁਲਾਸੇ ਕੀ ਹੁੰਦੇ ਨੇ। ਸੋ ਫਿਲਹਾਲ ਦੀ ਘੜੀ ਰੋਹਿਤ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤਮਾਮ ਤਸਵੀਰਾਂ ਤੁਸੀਂ ਦਿਖਾਈਆਂ, ਤਮਾਮ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।